ਗੁਰਾਇਆ ਦੇ ਪਿੰਡ ਮਾਹਲਾ ਦੇ ਵਿੱਚ ਗੁਰਦੁਆਰਾ ਸ਼੍ਰੀ ਨਾਨਕ ਦੇ ਵੱਲੋਂ ਬੇਅਦਬੀ ਰਿਪੀਟ। ਗੁਰਾਇਆ ਦੇ ਗੁਰਦੁਆਰਾ ਜਲੰਧਰ ਦਿਹਾਤੀ ਦੇ ਗੁਰਾਇਆ ਇਲਾਕੇ ਦੇ ਵਿੱਚ ਪਿੰਡ ਮਾਹਲਾ ਦੇ ਵਿੱਚ ਸਥਿਤ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਵਾਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੂਰੇ ਪਿੰਡ ਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਰੋਸ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਇਹ ਕਿਹਾ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਸਜ਼ਾ ਹੋਣੀ ਚਾਹੀਦੀ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਰਹਿਣ ਵਾਲੀ ਜਸਪ੍ਰੀਤ ਕੌਰ ਨੇ ਕਿਹਾ ਹੈ ਕਿ ਉਹ ਸ਼ਾਮ ਨੂੰ ਕਰੀਬ ਪੰਜ ਵਜੇ ਗੁਰਦੁਆਰਾ ਸਾਹਿਬ ਗਈ, ਅੰਦਰ ਕੋਈ ਮੌਜੂਦ ਨਹੀਂ ਸੀ। ਉਸਨੇ ਬਾਹਰ ਮੱਥਾ ਟੇਕਿਆ, ਘਰ ਵਾਪਸ ਆ ਗਈ। ਲਗਭਗ ਤੇ ਲਗਭਗ ਇੱਕ ਘੰਟੇ ਬਾਅਦ ਸ਼ਾਮ ਛੇ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁਝ ਸਮੇਂ ਬਾਅਦ ਪਿੰਡ ਵਾਸੀਆਂ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜ ਕੇ ਸੁੱਟੇ ਗਏ ਨੇ। ਤਾਂ ਇਸੇ ਨੂੰ ਲੈ ਕੇ ਹੁਣ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਜਦ ਗੁਰਦੁਆਰਾ ਸਾਹਿਬ ਪਹੁੰਚੇ, ਸੀਸੀਟੀਵੀ ਕੈਮਰੇ ਖੋਲ੍ਹੇ ਗਏ ਤਾਂ ਕੋਈ ਕੈਮਰੇ ਵੀ ਰਿਪੀਟ। ਤੇ ਉਹਨਾਂ ਦਾ ਇਹ ਕਹਿਣਾ ਕਿ ਘਟਨਾ ਦੇ ਸਮੇਂ ਕੋਈ ਵੀ ਕੈਮਰੇ ਵਾਲਾ ਵਰਕਰ ਉੱਥੇ ਮੌਜੂਦ ਹੀ ਨਹੀਂ ਸੀ। ਗੁਰਦੁਆਰਾ ਪਿੰਡ ਦਾ ਸਭ ਤੋਂ ਪੁਰਾਣਾ ਹੈ ਤੇ ਸ਼ਰਧਾ ਦਾ ਮੁੱਖ ਕੇਂਦਰ ਹੈ। ਹਾਲਾਂਕਿ ਇੱਥੇ ਸਥਾਈ ਗ੍ਰੰਥੀ ਸਿੰਘ ਦੀ ਵੀ ਨਿਯੁਕਤੀ ਨਹੀਂ ਹੈ। ਤਾਂ ਉੱਧਰ ਹੀ ਡੀਐਸਪੀ ਫਿਲੌਰ, ਐਸਐਚਓ ਗੁਰਾਇਆ ਵੀ ਮੌਕੇ ਤੇ ਪਹੁੰਚੇ ਨੇ। ਸੀਸੀਟੀਵੀ ਫੁਟੇਜ ਤੋਂ ਬਾਅਦ ਉਹਨਾਂ ਜਾਂਚ ਸ਼ੁਰੂ ਕੀਤੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ, ਪਰ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਨਜ਼ਰ ਆ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਰਵਿੰਦਰ ਜੀ, ਸਾਰੇ ਸਿੱਖ ਸੰਗਤ, ਅੱਜ ਅਸੀਂ ਇਕੱਠੇ ਹੋਏ ਆ ਪਿੰਡ ਮਾਹਲਾ, ਜਲੰਧਰ ਦਾ ਇੱਕ ਪਿੰਡ ਆ। ਸਾਨੂੰ ਇਹ ਖਬਰ ਮਿਲੀ ਸੀਗੀ ਲਗਭਗ ਸਵਾ ਕੁ ਛੇ, ਸਾਢੇ ਕੁ ਛੇ ਵਜੇ ਦੇ ਕਰੀਬ ਕਿ ਮਹਾਰਾਜ ਦੀ ਕੋਈ ਬੇਅਦਬੀ ਕਰ ਗਿਆ ਇੱਥੇ। ਤੋ ਮੈਂ ਭਾਈ ਸਾਹਿਬ ਨਾਲ ਵੀ ਫੋਨ ਤੇ ਰਾਬਤਾ ਕਾਇਮ ਕੀਤਾ, ਹੋਰ ਸਿੱਖ ਜਥੇਬੰਦੀਆਂ ਨੇ ਵੀ ਕੀਤਾ, ਮੇਰੇ ਤੋਂ ਪਹਿਲਾਂ ਵੀ ਲੇਕਿਨ ਕਾਫੀ ਬੰਦੇ ਆ ਚੁੱਕੇ ਸੀ। ਇਹ ਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ ਇਹ। ਲੇਕਿਨ ਅ, ਮੈਂ ਪ੍ਰਸ਼ਾਸਨ ਤੇ ਵੀ ਇਹਦੇ ਤੇ ਸਵਾਲ ਚੁੱਕੇ ਜਾ ਰਹੇ ਆ। ਕਿਉਂ? ਕਿਉਂਕਿ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ, ਉਹ ਟਾਰਗੇਟ ਕਰਕੇ ਟਾਰਗੇਟ ਕਰਕੇ ਕਿ ਜਿਹੜਾ ਭਾਈਚਾਰਾ ਬਣਿਆ ਆ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਆ ਲੋਕ ਸ਼ਰਾਰਤੀ ਅਨਸਰ। ਇੱਥੇ ਵੀ ਜਿਹੜੀ ਅਸੀਂ ਆ ਕੇ ਜੋ ਸਾਨੂੰ ਪਹਿਲੀ ਇਨਫੋਰਮੇਸ਼ਨ ਇਹ ਮਿਲੀ ਆ, ਜੋ ਅਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਇਨਵੈਸਟੀਗੇਸ਼ਨ ਕੀਤੀ, ਜੋ ਪੁਲਿਸ ਪ੍ਰਸ਼ਾਸਨ ਇਨਵੈਸਟੀਗੇਸ਼ਨ ਕਰ ਰਿਹਾ, ਡੀਐਸਪੀ ਸਾਹਿਬ ਆਏ ਹੋਏ ਆ। ਇਹਦੇ ਵਿੱਚ ਵੀ ਇੱਕ ਜਦੋਂ ਅਸੀਂ ਵੀਡੀਓ ਦੇਖੀ ਹੈ, ਇੱਕ ਚੌਦਾਂ ਸਾਲ ਦਾ ਬੱਚਾ ਹੈ, ਇੱਕ ਕੋਈ ਮੁੰਡਾ ਹੋਰ ਹੈ, ਕੋਈ ਵੱਡਾ ਵੱਡੀ ਉਮਰ ਦਾ ਹੈ, ਇੱਕ ਕੋਈ ਬੀਬੀ ਗਈ ਹੈ, ਤਿੰਨ ਚਾਰ ਬੰਦੇ ਅੰਦਰ ਗਏ ਆ। ਲੇਕਿਨ ਜਿਹੜੀ ਸ਼ੱਕ ਦੀ ਸੂਈ ਆ, ਉਹ ਤਾਂ ਹੁਣ ਪ੍ਰਸ਼ਾਸਨ ਦੱਸੇਗਾ ਕਿ ਸ਼ੱਕ ਦੀ ਸੂਈ ਇਹ ਕਰ ਰਿਹਾ ਕਿ ਛੋਟੇ ਬੱਚੇ ਤੇ। ਉਹ ਵੀ ਕਹਿ ਰਿਹਾ ਕਿ ਮੰਦ ਬੁੱਧੀ ਹੈ ਜੀ ਕੋਈ। ਫਿਰ ਇੱਕ ਅਹ, ਰਵਿੰਦਰ ਜੀ, ਇੱਥੇ ਇੱਕ ਬਿਲਕੁਲ ਘਰ ਨਾਲ ਹੈ ਜਿਹੜਾ ਕਿ ਪ੍ਰਧਾਨ ਦਾ ਘਰ ਆ, ਪ੍ਰਧਾਨ ਦਾ ਕੋਈ ਮੁੰਡਾ ਆ ਕਹਿੰਦੇ, ਉਹ ਕਹਿੰਦਾ ਵੀ ਸ਼ਰਾਬੀ ਆ ਜੀ, ਉਹਦੇ ਕਿਡਨੀਆਂ ਫੇਲ ਆ। ਚਲੋ ਇਹ ਗੱਲ ਮੰਨ ਲੈਂਦੇ ਮੈਡੀਕਲੀ ਹੋਊਗੀ, ਲੇਕਿਨ ਉਹਨੂੰ ਇੰਨਾ ਪਤਾ, ਉੱਪਰੋਂ ਖੜ ਕੇ ਚੈਲੰਜ ਕਰ ਰਿਹਾ ਸਾਰੀ ਸੰਗਤ ਨੂੰ, ਪੂਰੀ ਸਿੱਖ ਸੰਗਤ ਨੂੰ ਕਰ ਰਿਹਾ ਚੈਲੰਜ ਕਿ ਮੈਂ ਕੀਤਾ, ਜੋ ਤੁਹਾਡੇ ਕੋਲ ਹੁੰਦਾ ਕਰ ਲਓ।
ਕਿੰਨੀ ਮਾੜੀ ਗੱਲ ਹੈ ਪ੍ਰਸ਼ਾਸਨ ਦੇ ਹੁੰਦੇ ਹੋਏ। ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਉਹਨੂੰ ਹੁਣ ਅਰੈਸਟ ਪਾਉਗੇ, ਲੇਕਿਨ ਉਹਨੇ ਅੰਦਰੋਂ ਦਰਵਾਜ਼ਾ ਨਹੀਂ ਖੁੱਲਿਆ। ਅਸੀਂ ਉਹਨੂੰ ਵੈਸੇ ਚਲੋ ਮਹਾਰਾਜ ਭਲੇ ਕਿਰਪਾ ਕਰਨਗੇ ਕੋਈ ਨਾ ਕੋਈ। ਤੇ ਇਹ ਬਹੁਤ ਹੀ ਮਾੜੀ ਮੰਦਭਾਗੀ ਘਟਨਾ, ਇਹ ਹੋਣੀ ਨਹੀਂ ਚਾਹੀਦੀ ਸੀ। ਜਿਹੜਾ ਵੀ ਇਹ ਦੋਸ਼ੀ ਆ, ਅੱਜ ਇਹ ਸਾਰੀਆਂ ਸਿੱਖ ਸੰਗਤਾਂ ਇੱਥੇ ਬੈਠੀਆਂ, ਅਸੀਂ ਉਦੋਂ ਤੱਕ ਨਹੀਂ ਜਾਣਾ ਜਦੋਂ ਤੱਕ ਦੋਸ਼ੀ ਪੁਲਿਸ ਉਹਨੂੰ ਦੋਸ਼ੀ ਨੂੰ ਨਾਮਜ਼ਦ ਨਹੀਂ ਕਰ ਲੈਂਦੀ ਤੇ ਉਹਨੂੰ ਐਫ ਆਈ ਆਰ ਦੇ ਵਿੱਚ ਦਰਜ ਨਹੀਂ ਕਰ ਲੈਂਦੀ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਆ, ਜੋ ਪਰ ਕਿਉਂਕਿ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਆ। ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ, ਅਸੀਂ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਕਿ ਪੈਸਾ ਜੋ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਇਹ ਤੇ ਕਰੇਗਾ, ਲੇਕਿਨ ਅਸੀਂ ਉਹਨਾਂ ਤੇ ਦਬਾਅ ਪਾਉਣਾ ਕਿ ਅੱਜ ਕਾਨੂੰਨੀ ਕਾਰਵਾਈ ਅੱਜ ਤੋਂ ਅੱਜ ਹੀ ਹੋਵੇ।
ਬਿਲਕੁਲ ਜੀ, ਬਿਲਕੁਲ।
ਤੇ ਇੱਦਾਂ ਦੀਆਂ ਘਟਨਾਵਾਂ ਕਿ ਇੰਨੀਆਂ ਸਖਤ ਸਜ਼ਾਵਾਂ ਹੋਣ, ਇਹਦੇ ਵਿੱਚ ਸਖਤ ਸਜ਼ਾਵਾਂ। ਡੀਐਸਪੀ ਸਾਹਿਬ ਸੁਣ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਇੱਦਾਂ ਦੀਆਂ ਕੋਈ ਸਖਤ ਧਾਰਾਵਾਂ ਲਾਓ ਜਿਹੜੀਆਂ ਕਿ ਹੁਣ ਮੇਰਾ ਕੱਲ ਭਗਵੰਤ ਮਾਨ ਨੇ ਕੋਈ ਅਮੈਂਡਮੈਂਟ ਕਰਕੇ ਕਾਨੂੰਨ ਦੇ ਵਿੱਚ ਸੋਧ ਕੀਤੀ ਹੈ, ਸਖਤ ਧਾਰਾਵਾਂ ਲਾਓ ਤਾਂ ਕਿ ਜਿਹੜੀ ਆਉਣ ਵਾਲੇ ਹੋਰ ਲੋਕ ਆ ਜਿਹੜੇ ਕੋਈ ਸੋਚਣ ਵੀ ਅਸੀਂ ਕਰਨਾ ਆ, ਉਹਨਾਂ ਤੇ ਪਹਿਲੇ ਨੱਥ ਪੈ ਸਕੇ ਕਿ ਇੱਦਾਂ ਦਾ ਅਸੀਂ ਕੰਮ ਨਹੀਂ ਕਰ ਸਕਦੇ।
ਬਾਬਾ, ਸੀਸੀਟੀਵੀ ਕਿੱਥੇ ਦੇ ਸਾਹਮਣੇ ਆਈ ਹੈਗੀ? ਤੁਸੀਂ ਕਹਿੰਦੇ ਸੀਸੀਟੀਵੀ ਦੇ ਵਿੱਚ ਕੁਛ ਆਏ ਹੈਗੇ।
ਦੇਖੋ ਜੀ, ਜਿਹੜੀ ਸੀਸੀਟੀਵੀ ਆ, ਜਿਹੜੀ ਕਿ ਅਕਾਲ ਤਖਤ ਤੋਂ ਇੱਕ ਨੋਟਿਸ ਹੋਇਆ ਹੋਇਆ ਕਿ ਸੀਸੀਟੀਵੀ ਹਰ ਗੁਰਦੁਆਰੇ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ, ਲੇਕਿਨ ਇਸ ਗੁਰੂ ਘਰ 'ਚ ਸੀਸੀਟੀਵੀ ਤਾਂ ਲੱਗੇ ਆ ਲੇਕਿਨ ਉਹ ਚੱਲਦੇ ਨਹੀਂ ਜੀ।
ਹਾਂਜੀ।
ਇਹ ਵੀ ਇੱਕ ਹੁਣ ਜਾਂਚ ਦਾ ਵਿਸ਼ਾ ਆ ਕਿ ਜਾਣ ਕੇ ਤਾਂ ਨਹੀਂ ਬੰਦ ਕਰ ਦਿੱਤੇ।
ਹਾਂਜੀ।
ਫਿਰ ਇੱਕ ਨਾਲ ਇੱਕ ਘਰ ਆ ਪਿੱਛੇ ਪਿੱਛੇ ਇੱਥੇ ਗੁਆਂਢ, ਉੱਥੋਂ ਅਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਦੇਖਿਆ, ਜੋ ਗੁਰੂ ਘਰ ਦਾ ਦਰਬਾਰ ਦਾ ਗੇਟ ਮੇਨ ਆ ਰਿਹਾ, ਉਹਦੇ ਵਿੱਚ ਜੇ ਇਸ ਟਾਈਮ ਤੇ ਕਹਿ ਰਹੇ ਆ ਕਿ ਬੇਅਦਬੀ, ਉਹ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਹਾਂਜੀ।
ਉਹਦੇ ਵਿੱਚ ਇੱਕ ਲੜਕਾ ਵੀ ਜਾ ਰਿਹਾ ਅੰਦਰ, ਇੱਕ ਕੋਈ ਬੀਬੀ ਗਈ ਅੰਦਰ ਤੇ ਇੱਕ ਹੋਰ ਕੋਈ ਜੈਂਟਲਮੈਨ ਹੈ ਤੀਹ ਪੱਚੀ ਪੈਂਤੀ ਸਾਲ ਦਾ, ਉਹਨੂੰ ਕੀ ਨਾਂ ਪਤਾ ਨਹੀਂ ਕੀ ਲੈ ਰਹੇ ਉਹਦਾ, ਮਾਨ ਕੋਈ ਮਾਨ ਨਾ ਲੈ ਰਿਹਾ।
ਹਾਂਜੀ।
ਹੁਣ ਉਹ ਸ਼ੱਕ ਦੇ ਧਾਰੇ 'ਚ ਤਾਂ ਦੋਨੇ ਹੀ ਆ। ਔਰ ਇੱਕ ਵੱਡੀ ਗੱਲ ਮੈਂ ਤੁਹਾਡੇ ਮੀਡੀਆ ਨੇ ਦੱਸਣਾ ਚਾਹੁੰਦਾ, ਇੱਥੇ ਦੋ ਧਿਰਾਂ ਦੀ ਆਪਸ ਵਿੱਚ ਰੰਜਿਸ਼ਬਾਜੀ ਆ। ਉਹ ਕਿੰਨੇ ਬੇਸ਼ਰਮ ਲੋਕ ਹੋ ਗਏ ਆ ਵੀ ਰੰਜਿਸ਼ਬਾਜੀ ਕਰਕੇ ਮਹਾਰਾਜ ਤੱਕ ਪਹੁੰਚ ਗਏ, ਵੀ ਆਪਣੀਆਂ ਰੰਜਿਸ਼ਾਂ ਸੈੱਟ ਕਰਨ ਲਈ ਤੁਸੀਂ ਮਹਾਰਾਜ ਦੇ ਅੰਗਾਂ ਤੇ ਬੇਅਦਬੀ ਕਰੋਗੇ।
ਕੁਝ ਦਿਨ ਪਹਿਲਾਂ ਹੋਈ ਹੈ ਇੱਥੇ ਲੜਾਈ ਦੱਸ ਰਹੇ ਆ।
ਹਾਂ, ਉਹ ਲੜਾਈ ਦਾ ਇੱਕ ਉਹ ਵੀ ਇੱਕ ਐਂਗਲ ਹੋ ਸਕਦਾ। ਮੈਂ ਕਹਿ ਸਕਦਾ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕਰੇਗੀ ਕਿ ਇਹ ਕਿਉਂ ਇਹ ਗੱਲਾਂ ਹੋ ਰਹੀਆਂ, ਇਹ ਹੋਣੀਆਂ ਨਹੀਂ ਚਾਹੀਦੀਆਂ ਤੇ ਇਹਦੇ ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਬਾਬਾ ਜੀ ਕਹਿੰਦੇ ਸਭ ਤੋਂ ਪੁਰਾਣਾ ਗੁਰੂ ਘਰ ਹੈ, ਪਰ ਤੁਸੀਂ ਅੰਦਰ ਹਾਲਾਤ ਵੀ ਦੇਖੇ ਹੈਗੇ, ਕਿਹੋ ਜਿਹੇ ਹਾਲਾਤ ਹੈਗੇ ਕਮਰੇ ਦੇ, ਕਿਹੋ ਜਿਹੇ ਹਾਲਾਤ ਸੀਗੇ, ਜਾਂ ਇਹਦੀ ਕੋਈ ਕਮੇਟੀ ਕਹਿੰਦੇ ਨਹੀਂ ਬਣਾਈ ਹੋਈ ਹੈਗੀ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ ਇੱਥੇ ਫਿਰ?
ਜੀ, ਦੇਖੋ ਜੀ, ਇਹਦੇ ਵਿੱਚ ਜਿਹੜੀ ਹੁਣ ਕਮੇਟੀਆਂ ਲਈ ਲੜਾਈਆਂ ਤਾਂ ਹੋ ਰਹੀਆਂ ਇਹਨਾਂ ਦੀਆਂ ਕਿ ਕਿਹਨੇ ਬਣਨਾ ਪ੍ਰਧਾਨ। ਤੁਸੀਂ ਹੁਣ ਖੁਦ ਵੀ ਦੇਖਿਆ ਅੰਦਰ ਬਾਲੇ ਪਏ ਹੋਏ ਆ, ਸ਼ਰਮ ਵਾਲੀ ਗੱਲ ਨਹੀਂ? ਸਾਡੇ ਘਰਾਂ ਦੇ ਬਾਲੇ ਪਏ ਆ, ਅਸੀਂ ਵਧੀਆ ਵਧੀਆ ਲੈਂਟਰ ਪਾ ਰਹੇ ਹਾਂ, ਪਾ ਰਹੇ ਨੇ ਜੀ।
ਬਿਲਕੁਲ।
ਤੇ ਮਹਾਰਾਜ ਦਾ ਜਿੱਥੇ ਮਹਾਰਾਜ ਦੀ ਸਵਾਰੀ ਆ, ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਤੁਸੀਂ ਬਾਲੇ ਪਾਏ ਹੋ। ਔਰ ਵਿੱਚੋਂ ਮੈਨੂੰ ਇਹ ਵੀ ਮੀਂਹ ਦੀਆਂ ਕਿਣੀਆਂ ਕੁਣੀਆਂ ਵੀ ਆ ਕੇ ਕੋਈ ਪਾਣੀ ਪੂਣੀ ਵੀ ਡਿੱਗਦਾ।
ਹਾਂਜੀ।
ਇਹ ਤਾਂ ਇਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਕਿ ਗੁਰੂ ਘਰ ਆਪਣੇ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਆ, ਲੇਕਿਨ ਜੇ ਸਾਂਭ ਸੰਭਾਲ ਨਹੀਂ ਹੈਗੀ ਤਾਂ ਮੇਰੇ ਹਿਸਾਬ ਨਾਲ ਇਸ ਤੋਂ ਇਹ ਘਿਨਾਉਣੀ ਹਰਕਤ ਜਾਂ ਘਿਨਾਉਣੀ ਗੱਲ ਨਹੀਂ ਹੋ ਸਕਦੀ।
ਬਾਬਾ, ਸੀਸੀਟੀਵੀ ਜਿਹੜੇ ਨਹੀਂ ਚੱਲਦੇ ਹੈਗੇ, ਕੌਣ ਜ਼ਿੰਮੇਵਾਰੀ ਕੌਣ ਲੈਂਦਾ ਪਿਆ ਹੈਗਾ ਇੱਥੇ ਫਿਰ? ਹੁਣ ਤਾਂ ਕਹਿੰਦੇ ਪ੍ਰਧਾਨ ਕੋਈ ਮੰਨਦਾ ਨਹੀਂ ਹੈਗਾ, ਕਮੇਟੀ ਹੈਗੀ ਹੈ ਨਹੀਂ ਹੈਗੀ।
ਦੇਖੋ ਜੀ, ਉਹਦੇ ਵਿੱਚ ਗੱਲ ਇਦਾਂ ਆ ਵੀ ਪ੍ਰਧਾਨਗੀ ਤੋਂ ਲੈਣੀ ਤਾਂ ਸਾਰੇ ਚਾਹੁੰਦੇ, ਹੁਣ ਸਾਰੇ ਇਸ ਟਾਈਮ ਮੁੱਕਰ ਰਹੇ ਹੋ ਕਿ ਪ੍ਰਧਾਨ ਕਹਿ ਰਹੇ ਮੈਂ ਪਹਿਲਾਂ ਪ੍ਰਧਾਨ ਸੀ ਸੋਲਾਂ ਤਰੀਕ ਤੋਂ।
ਹੂੰ।
ਇਹ ਸੋਲਾਂ ਤੋਂ ਲੈ ਕੇ ਵੀਹ ਤੱਕ ਦੇ ਚਾਰ ਪੰਜ ਦਿਨ ਦੇ ਵਿੱਚ ਵੀ ਕੁਝ ਗੱਲ ਇਹਨਾਂ ਦੀ ਹੋਈ ਆਪਸ ਵਿੱਚ ਹੀ, ਕੋਈ ਲੜਾਈ ਝਗੜਾ ਕੀ ਹੋਇਆ ਤੇ ਜਿਹਦੇ ਨਾਲ ਕੋਈ ਇਹਨਾਂ ਦੇ ਆਪਸ ਵਿੱਚ ਹੀ ਰੰਜਿਸ਼ ਹੀ ਮੈਨੂੰ ਲੱਗ ਰਹੀ ਹੈ ਜਿਹਦੇ ਵਿੱਚ ਕੋਈ ਪ੍ਰਧਾਨਗੀ ਦੀ ਚੱਕਰ ਹੈ।
ਪ- ਪੱਕਾ ਕਹਿੰਦੇ ਕੋਈ ਗ੍ਰੰਥੀ ਸਿੰਘ ਵੀ?
ਨਹੀਂ, ਗ੍ਰੰਥੀ ਸਿੰਘ ਨਹੀਂ, ਸਾਡੇ ਭਾਈ ਸਾਹਿਬ ਤੁਸੀਂ ਪਾਠ ਕਰਦੇ ਉਹ ਚਲੋ ਉਹ ਗ- ਗ੍ਰੰਥੀ ਸਿੰਘ ਤਾਂ ਜ਼ਰੂਰ ਹੋਣਾ ਚਾਹੀਦਾ, ਲੇਕਿਨ ਇਹ ਕਹਿੰਦੇ ਇਸੇ ਗੁਰੂ ਘਰ 'ਚ ਨਹੀਂ, ਦੂਸਰੇ ਗੁਰੂ ਘਰ ਉੱਥੇ ਵੀ ਹੈ ਨਹੀਂ।
ਅੱਛਾ ਜੀ।
ਹਾਂਜੀ, ਗੁਰੂ ਘਰ ਚਾਰ ਪੰਜ ਜ਼ਰੂਰ ਹੈ, ਚਾਰ ਹੈ ਜੀ, ਪੰਜ ਗੁਰੂ ਘਰ ਹੈ, ਲੇਕਿਨ ਗ੍ਰੰਥੀ ਇਹਨਾਂ ਕੋਲ ਹੈ ਨਹੀਂ।
ਹੂੰ
ਬੜੀ ਸ਼ਰਮ ਵਾਲੀ ਗੱਲ।
ਹੂੰ। ਹੁਣ ਕਿਹਦੇ ਬਿਆਨਾਂ ਦੇ ਐਫ ਆਰ, ਕਿਹਦੇ ਬਿਆਨਾਂ ਦੇ ਦਰਜ ਹੋ ਰਹੀ ਹੈ ਜੀ?
ਮੇਰੇ ਹਿਸਾਬ ਬਿਆਨਾਂ ਤੇ ਇੱਕ ਮਾਤਾ ਜੀ ਆ ਜਿਹੜੇ ਬਿਆਨ ਦਰਜ ਕਰਵਾ ਰਹੇ ਆ, ਬਾਕੀ ਜਿਹੜੇ ਵੀ ਜਿੰਨੇ ਵੀ ਇਹਨਾਂ ਨੂੰ ਸਸਪੈਕਟ ਹੈ ਉਹਨਾਂ ਸਾਰਿਆਂ ਦੇ ਬਿਆਨ ਲਏ ਆ, ਚਾਰ ਪੰਜ ਬੰਦੇ ਹੈਗੇ ਆ।
ਹੂੰ।
ਉਹਦੇ ਬਿਆਨਾਂ ਦੇ ਆਧਾਰ ਤੇ ਦੋ ਇਹਨਾਂ ਨੇ ਮੇਰੇ ਜਿੱਥੇ ਤੱਕ ਜੋ ਮੈਨੂੰ ਇਨਫੋਰਮੇਸ਼ਨ ਮਿਲੀ ਆ ਕਿ ਦੋ ਬੰਦੇ ਇਹਨਾਂ ਨੇ ਅਰੈਸਟ ਵੀ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਉਹ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਪੁਲਿਸ ਕਿਸ ਤਰ੍ਹਾਂ ਉਹਨੂੰ ਇਨਵੈਸਟੀਗੇਟ ਕਰ ਰਹੀ ਹੈ।
ਹੂੰ। ਅਹ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਜੀ ਇੱਥੇ ਪਏ ਸੀਗੇ ਸਰੂਪ?
ਇੱਥੇ ਪਹਿਲਾਂ ਕਾਫੀ ਟਾਈਮ ਪਹਿਲਾਂ ਤਿੰਨ ਹੁੰਦੇ ਸੀ ਕਹਿੰਦੇ ਜੀ, ਹੁਣ ਇਸ ਟਾਈਮ ਦੋ ਬਿਰਾਜਮਾਨ ਹੈ ਜੀ, ਇੱਕ ਪ੍ਰਕਾਸ਼ ਕੀਤਾ ਜੀ, ਇੱਕ ਸੁੱਖ ਆਸਨ ਦੇ ਵਿੱਚ ਇਹਨਾਂ ਕੋ ਹੁੰਦਾ।
ਹੂੰ। ਜਿਹੜੇ ਹੁਣ ਅਹ, ਹੋਈ ਹੈ ਜੀ, ਖੰਡਿਤ ਕੀਤੇ ਗਏ ਜੀ, ਉਹਨਾਂ ਦਾ ਹੁਣ ਕੀ ਅੱਗੇ ਕੀ ਹੈ?
ਉਹਨਾਂ ਦਾ ਸਾਰਾ ਪੰਥ ਇਕੱਠਾ ਹੋਇਆ ਜੀ, ਜਿੱਦਾਂ ਅਸੀਂ ਵਿਚਾਰ ਵਟਾਂਦਰਾ ਕਰਕੇ ਜੋ ਵੀ ਹੈ ਕਿ ਇੱਥੇ ਜੋ ਵੀ ਅਗਲੀ ਅਸੀਂ ਬਹਿ ਕੇ ਕਰਾਂਗੇ।
ਹਾਂਜੀ, ਠੀਕ ਹੈ।
ਵਾਹਿਗੁਰੂ ਕੀਤੇ ਆ ਇੱਕ ਘੰਟੇ ਦੀਆਂ, ਲੇਕਿਨ ਇੱਕ ਹੁਣ ਇੱਕ ਬੜੀ ਹੁਣੇ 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 ਲੇਟੈਸਟ ਇੱਕ ਗੱਲ ਹੋਈ ਆ, ਇੱਕ ਬਿਲਕੁਲ ਨਾਲ ਉਹਦੇ ਉੱਪਰ ਬੰਦਾ ਖੜਾ ਕਰਕੇ ਚੈਲੰਜ ਕਰ ਰਿਹਾ, ਕਹਿੰਦਾ ਮੈਂ ਕੀਤਾ ਜੋ ਤੁਸੀਂ ਕਰਨਾ, ਜੋ ਮੈਂ ਹੁਣ ਲਫ਼ਜ਼ ਨਹੀਂ ਬੋਲ ਸਕਦਾ ਜੋ ਉਹਨੇ ਗੰਦੀ ਸ਼ਬਦਾਵਲੀ ਬੋਲੀ ਆ। ਅਸੀਂ ਸਾਡੇ ਸਿੰਘ ਉਹਦੇ ਵੱਲ ਨੂੰ ਗਏ ਆ, ਲੇਕਿਨ ਉਹਨੇ ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹਿਆ। ਅਸੀਂ ਉਹਦਾ ਵੀ ਇੰਤਜ਼ਾਰ ਕਰ ਰਹੇ ਆ, ਉਹਨੂੰ ਵੀ ਅਸੀਂ ਦੇਖਦੇ ਹਾਂ, ਪੁੱਛਦੇ ਹਾਂ ਵੀ ਕੀ ਕੀਤਾ ਉਹਨੇ ਤੂੰ। ਤੇ ਬੜੀ ਮੰਦਭਾਗੀ ਗੱਲ ਆ, ਸਾਰੇ ਵਿਸ਼ਵ ਦੇ ਵਿੱਚ, ਵਰਲਡ ਦੇ ਵਿੱਚ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ ਤੇ ਇਸ ਤੋਂ ਕੋਈ ਮਾੜੀ ਘਟਨਾ ਮੇਰੇ ਹਿਸਾਬ ਨਾਲ ਕੋਈ ਵਰਲਡ ਦੇ ਵਿੱਚ ਹੋ ਨਹੀਂ ਸਕਦੀ। ਇਹ ਬਿਲਕੁਲ ਸ਼ਰਾਰਤੀ ਅਨਸਰ ਹੈ, ਕਿਉਂਕਿ ਜਿਹੜਾ ਆਪਣਾ ਭਾਈਚਾਰਾ ਜਿਹੜਾ ਆਪਣਾ ਬਣਿਆ ਹੋਇਆ ਪੰਜਾਬ ਦੇ ਵਿੱਚ, ਇਹ ਕੁਛ ਇੱਕ ਸ਼ਰਾਰਤੀ ਅਨਸਰ ਜਿਹੜੇ ਕਿ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਕੋਈ ਬੱਚਾ ਮੂਹਰੇ ਕਰ ਦਿੰਦੇ ਆ। ਹੁਣ ਵੀ ਇਹਦੇ ਵਿੱਚ ਵੀ ਇੱਕ ਗੱਲ ਮੇਰੇ ਸਾਹਮਣੇ ਆ ਰਹੀ ਹੈ, ਇੱਕ ਬੱਚਾ ਹੈ ਕਹਿੰਦੇ ਚੌਦਾਂ ਕੁ ਸਾਲ ਦਾ, ਉਹ ਵੀ ਮੰਦ ਮੰਦਬੁੱਧੀ, ਪਤਾ ਨਹੀਂ ਮੰਦਬੁੱਧੀ ਇੱਥੇ ਇਹਨਾਂ ਨੂੰ ਮੰਦਬੁੱਧੀ ਨੂੰ ਪਤਾ ਕਿੱਦਾਂ ਲੱਗ ਜਾਂਦਾ ਗੁਰਦੁਆਰੇ ਜਾਣਾ ਔਰ ਜਾ ਕੇ ਸਪੈਸ਼ਲ ਗੁਰੂ ਸਾਹਿਬ ਦੇ ਆਂਗਨ ਬੇਅਦਬੀ ਕਿੱਦਾਂ ਕਰਨੀ ਆ। ਦੂਸਰੀ ਗੱਲ ਮੈਂ ਕਿੱਥੇ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਪੰਚਾਇਤ ਪਿੰਡ ਦਾ, ਜਿਹੜੇ ਪਿੰਡ ਦੇ ਹੁਣ ਇਕੱਠੇ ਹੋਏ ਆ, ਇਹ ਦੋਸ਼ੀ ਆ। ਗੁਰੂ ਘਰ ਜਦੋਂ ਬਣਾਇਆ ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਗੁਰੂ ਸਾਹਿਬ ਦੀ ਦੇਖ ਰੇਖ ਕੌਣ ਕਰੂਗਾ? ਕੋਈ ਬਾਹਰੋਂ ਆ ਕੇ ਕਰਨਾ ਕਿਸੇ ਨੇ? ਪਹਿਲਾਂ ਸਭ ਤੋਂ ਜ਼ਿੰਮੇਵਾਰ ਇਹ ਆ, ਇਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਊਗਾ, ਅਕਾਲ ਤਖਤ ਇਹਨੂੰ ਸੱਦਿਆ ਜਾਊਗਾ ਕਿ ਕਿਉਂਕਿ ਇਹਨਾਂ ਦੀ ਇਹਨਾਂ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ ਜੀ।
ਰਹਿਣ ਦੀ ਲੱਗਾ।
ਠੀਕ ਹੈ,
ਯਾਰ ਅਗਲੇ ਨੂੰ ਤਾਂ ਕਰਨੀ ਆ, ਤੁਸੀਂ ਆਪਣਾ ਲੋ ਕੈਮਰਾ ਖਿੱਚ ਲਓ, ਜ਼ੂਮ ਮਾਰ ਲਓ।
ਹਨੀ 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 ਮੇਰੀ ਗੱਲ ਸੁਣੋ। ਸਹੀ ਆ, ਇੱਕ ਮਿੰਟ ਮੇਰੀ ਗੱਲ ਸੁਣੋ। ਸਰ, ਅੱਜ ਜੋ ਬੇਅਦਬੀ ਦੀ ਘਟਨਾ ਮਾਹਲਾ ਪਿੰਡ ਵਿੱਚ ਹੋਈ ਆ, ਅਸੀਂ ਸਤਿਕਾਰ ਕਮੇਟੀ ਸਾਰੀ ਪਹੁੰਚੀ ਹੈ ਇੱਥੇ, ਕੀ ਕਹਿਣਾ ਤੁਹਾਡਾ ਇਸ ਮੰਦਭਾਗੀ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਅਰਬਾਂ ਖਰਬਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਸੋ ਅੱਜ ਪਿੰਡ ਮਾਹਲਾ ਗੁਰਾਇਆ ਲਾਗੇ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ, ਬਹੁਤ ਹੀ ਨਿੰਦਕਯੋਗ ਆ ਤੇ ਸਾਰੇ ਪਿੰਡ ਦੇ ਉੱਪਰ ਧੱਬੇ ਦਾ ਦਾਗ ਹੈ ਜੀ। ਇਹ ਸਾਰੀ ਉਮਰ ਨਹੀਂ ਧੋ ਹੋਣਾ। ਇਹ ਸਿਰਫ ਬੇਅਦਬੀ ਦਾ ਮੁੱਖ ਕਾਰਨ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਸਿਰ ਐਲਾਨ ਹੁੰਦਾ ਹੈ ਕਿ ਗੁਰੂ ਘਰ ਦੇ ਵਿੱਚ ਕੈਮਰੇ ਲਾਏ ਜਾਣ, ਚੋਬਦਾਰ ਰੱਖੇ ਜਾਣ, ਨਿਗਰਾਨੀ ਹੇਠ ਰਵੇ, ਪਰ ਇੱਥੇ ਸਾਰੀਆਂ ਚੀਜ਼ਾਂ ਹੀ ਮਰਿਆਦਾ ਤੋਂ ਉਲਟ ਚੱਲੀਆਂ ਸੀ। ਜੋ ਗੁਰੂ ਘਰ ਦੇ ਹਾਲਾਤ ਹੈ ਤੁਸੀਂ ਦੇਖ ਹੀ ਲਏ ਜੀ, ਬੜੇ ਤਰਸਯੋਗ ਹਾਲਾਤ ਹੈ। ਤੇ ਗੁਰੂ ਸਾਹਿਬ ਦਾ ਸੁੱਖ ਆਸਣ ਲਈ ਇਹਨਾਂ ਨੇ ਇੱਕ ਲੰਬਾਰੀ ਜੀ ਬਣਾਈ ਹੋਈ ਹੈ, ਉੱਥੇ ਗੁਰੂ ਸਾਹਿਬ ਨੂੰ ਸੁੱਖ ਆਸਣ ਤੇ ਰੱਖਦੇ ਜੀ। ਤੇ ਚਾਰ ਦਿਨ ਪਹਿਲੇ ਕੈਮਰੇ ਬੰਦ ਹੋਏ ਆ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਿ ਚਾਰ ਦਿਨ ਪਹਿਲੇ ਆਪਸ 'ਚ ਦੋਨਾਂ ਧਿਰਾਂ ਦੀ ਤੂ ਤੂ ਮੈਂ ਮੈਂ ਵੀ ਹੋਈ ਆ, ਥਾਣੇ ਤੱਕਣ ਵੀ ਇਹਨਾਂ ਦੀਆਂ ਦਰਖਾਸਤਾਂ ਗਈਆਂ ਜੀ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਦੋਨੋਂ ਧਿਰਾਂ ਦੇ ਪਰਚਾ ਹੋਣਾ ਚਾਹੀਦਾ, ਦੋਨੋਂ ਧਿਰਾਂ ਹੀ ਬੇਅਦਬੀ ਦਾ ਮੁੱਖ ਕਾਰਨ ਬਣੀਆਂ ਜੀ। ਇਹਨਾਂ ਨੇ ਆਪਸੀ ਭਾਈਚਾਰੇ ਦਾ ਦੋਨਾਂ ਧਿਰਾਂ ਨੇ ਜਾਣ ਕੇ ਮਿੱਥ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਕੀਤੀ ਹੈ ਜੀ। ਇਸ ਬੇਅਦਬੀ ਨੂੰ ਕਿਸੇ ਬੱਚੇ ਦੇ ਜਾਂ ਕਿਸੇ ਮਨ ਬੁੱਧੀ ਦੇ ਨਾਲ ਬੰਨਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦਾ, ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ।
ਪੁਲਿਸ ਨਾਲ ਤੁਹਾਡੀ ਹੋਈ ਮੀਟਿੰਗ, ਕੀ ਕਹਿੰਦੇ ਉਹਨਾਂ ਦਾ?
ਹਾਂਜੀ, ਸਾਡੀ ਭਾਰਤ ਮਸੀਹ ਡੀਐਸਪੀ ਸਾਹਿਬ ਨਾਲ ਹੋਈ, ਸਾਨੂੰ ਭਰੋਸਾ ਦਵਾਇਆ ਜੀ ਇੱਕ ਬੰਦਾ ਅਸੀਂ ਰਾਉਂਡ ਅਪ ਕਰ ਲਿਆ ਆ, ਬਾਕੀ ਅਸੀਂ ਨੇੜੇ ਆ, ਸਵੇਰ ਤੱਕ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ। ਪਰ ਸਾਨੂੰ ਸੰਤੁਸ਼ਟੀ ਨਹੀਂ ਹੈ ਜੀ ਹਾਲੇ ਤੱਕ। ਜਿੰਨੀਆਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਮੈਂ ਤੁਹਾਡੇ ਵੀਡੀਓ ਰਾਹੀਂ ਦੱਸ ਰਿਹਾ, ਅੱਜ ਤੱਕਨ ਕੋਈ ਐਸਾ ਦੱਸ ਦਿਓ ਜਿਹਨੂੰ ਬੇਅਦਬੀ ਵਾਲੇ ਨੂੰ ਸਜ਼ਾ ਹੋਈ ਹੋਵੇ, ਅੱਜ ਤੱਕ ਨਹੀਂ ਹੋਈ ਜੀ।
ਓਕੇ, ਠੀਕ ਹੈ, thank you. ਜੋ ਆਈ ਇਹਨਾਂ ਦੇ ਘਰੇ।
ਹਾਂਜੀ।
ਸਰ, ਅ, ਮਾਹਲਾ ਪਿੰਡ ਦੇ ਵਿੱਚ ਇੱਕ ਬੇਅਦਬੀ ਹੋਈ ਹੈਗੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਜਿਹੜੇ ਸੀਗੇ ਉਹ ਅੰਦਰ ਵੀ ਤੇ ਬਾਹਰ ਵੀ ਜਿਹੜੇ ਅ, ਸਿੱਟੇ ਹੋਏ ਸੀਗੇ ਜੇ ਪਾੜ ਕੇ। ਕੀ ਕੁਛ ਹਾਲੇ ਤੱਕ ਤੁਸੀਂ ਆਏ ਆ ਮੌਕੇ ਤੇ?
ਅਸੀਂ ਜਸਟ ਜਾ ਕੇ ਚੈੱਕ ਕਰਦੇ ਪਏ ਹਾਂ, ਕੈਮਰੇ ਜਿਹੜੇ ਵਗੈਰਾ ਲੱਗੇ ਉਹ ਚੈੱਕ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਬੰਦੇ ਇਹਦੇ ਲਈ ਜਿਹੜੇ ਜ਼ਿੰਮੇਵਾਰ ਹੈਗੇ ਆ।
ਹੂੰ।
ਉਹ ਜਿੱਦਾਂ ਹੀ ਇਹਦੀ ਜਾਂਚ ਪੂਰੀ ਹੋਏਗੀ, ਅਸੀਂ ਤੁਹਾਨੂੰ ਇਹਦੇ ਪ੍ਰੋਪਰ ਬਰੀਫ ਜਿਹੜਾ ਕਰ ਦਿਆਂਗੇ। ਇਨਵੈਸਟੀਗੇਸ਼ਨ ਇਸ ਮਾਮਲੇ 'ਚ ਚੱਲ ਰਹੀ ਹੈ।
ਸਰ, ਹੁਣ ਤੱਕ ਦੇਖਿਆ ਅੰਦਰ ਸੀਸੀਟੀਵੀ ਤਾਂ ਜ਼ਰੂਰ ਲੱਗੇ ਹੈਗੇ ਆ, ਪਰ ਉਹ ਕਹਿੰਦੇ ਉਹ ਵਰਕਿੰਗ ਦੇ ਵਿੱਚ ਹੈ ਨਹੀਂ ਗੇ, ਚੱਲਦੇ ਨਹੀਂ ਹੈਗੇ ਜੀ ਅੰਦਰ।
ਆਲਰੇਡੀ ਅਸੀਂ ਵੈਸੇ ਹਰ ਵਾਰ ਚਿੱਠੀਆਂ ਲਿਖਦੇ ਹਾਂ, ਹਰ ਮਹੀਨੇ ਚਿੱਠੀਆਂ ਜਾਂਦੀਆਂ ਕਿ ਜਿਹੜੇ ਇਹਦੇ ਕ- ਜਿਹੜੇ ਕੈਮਰੇ ਠੀਕ ਕਰਾਓ। ਅਗਰ ਕੋਈ ਨਹੀਂ ਹੈਗੇ ਠੀਕ, ਉਹ ਆਪਾਂ ਚੈੱਕ ਕਰ ਲੈਂਦੇ ਹਾਂ। ਜਦੋਂ ਤੱਕ ਅਸੀਂ ਪੂਰੀ ਪ੍ਰੋਪਰ ਨਹੀਂ ਪਤਾ ਹੈਗਾ ਇਸ ਚੀਜ਼ ਦਾ ਕਿ ਕਿੱਥੇ ਕਿੱਥੇ ਕੈਮਰੇ ਜਿਹੜੇ ਲੱਗੇ ਆ ਸਾਈਡ ਦੇ ਉੱਤੇ ਵੀ ਅਤੇ ਜਿਹੜੇ ਅੰਦਰ ਲੱਗੇ ਖਰਾਬ ਸੀ ਜਾਂ ਨਹੀਂ ਸੀਗੇ, ਉਹ ਆਪਾਂ ਚੈੱਕ ਕਰਕੇ ਤੁਹਾਨੂੰ ਫਿਰ ਬਾਅਦ 'ਚ ਜਿਹੜੀ ਡਿਟੇਲ ਰਿਪੋਰਟ ਦੇ ਦਿਆਂਗੇ।
ਅੰਦਰ ਕਹਿੰਦੇ ਕੋਈ ਅ, ਪਾਠੀ ਸਿੰਘ ਵੀ ਪੱਕੇ ਡਿਊਟੀ 'ਤੇ ਨਹੀਂ ਇੱਥੇ ਹੁੰਦੇ ਹੈਗੇ ਕੋਈ ਵੀ, ਕਿੰਨੇ ਵਜੇ ਇਹ ਗੁਰਦੁਆਰਾ ਸਾਹਿਬ ਖੁੱਲ੍ਹਾ ਸੀਗਾ ਜੀ?
ਚਲੋ ਜੇ ਕੋਈ ਇਹ ਕੋਈ ਕਮੀ ਪੇਸ਼ੀ ਹੈਗੀ, ਉਹ ਫਿਰ ਅਸੀਂ ਜਿਹੜੀ ਇਹਨਾਂ ਦੀ ਕਮੇਟੀ ਹੈਗੀ ਆ, ਉਹਨਾਂ ਦੇਖ ਲੈਂਦੇ ਗੱਲ ਕਰਕੇ ਤੇ, ਪਰ ਅਜੇ ਮੈਨੂੰ ਪੂਰਾ ਪਤਾ ਨਹੀਂ ਹੈਗਾ ਕਿਉਂਕਿ ਮੈਂ ਜਸਟ ਅਜੇ ਪਹੁੰਚਿਆ ਹੀ ਹਾਂ ਤੇ ਮੈਂ ਇਹ ਵੈਰੀਫਾਈ ਕਰਕੇ ਤੁਹਾਨੂੰ ਸਾਰੀ ਗੱਲ ਡਿਟੇਲ ਰਿਪੋਰਟ ਦੇ ਦਿੰਦਾ।
ਪਤਾ ਲੱਗਾ ਕਦੋਂ ਦੀ ਘਟਨਾ ਵਾ?
ਤਕਰੀਬਨ ਕੋਈ ਸਾਢੇ ਕੁ ਪੰਜ ਦੇ ਲਾਗੇ ਛਾਗੇ ਦੀ ਘਟਨਾ ਵਾ, ਜਿਹੜੀ ਐਸ ਐਚ ਓ ਨੇ ਮੈਨੂੰ ਜਿਹੜੀ ਉਹ ਮੇਰੇ ਧਿਆਨ ਚ ਲਿਆਂਦੀ ਵੀ ਸਾਢੇ ਪੰਜ ਵਜੇ ਹੋਈ, ਪਰ ਦੱਸਿਆ ਨੇ ਸਾਨੂੰ ਕਾਫੀ ਲੇਟ ਆ।
ਹੂੰ, ਕੋਈ ਸੀਸੀਟੀਵੀ ਹਾਲੇ ਤੱਕ ਸਰ ਆਈ ਹੈ ਕੋਈ ਸਾਹਮਣੇ ਕੋਈ?
ਨਹੀਂ, ਅਜੇ ਕਰ ਰਹੇ ਹਾਂ, ਥੋੜ੍ਹਾ ਲੱਗੇਗਾ ਟਾਈਮ ਸਾਨੂੰ, ਘੰਟਾ ਦੋ ਘੰਟੇ ਲੱਗਣਗੇ, ਫਿਰ ਉਹ ਤੋਂ ਬਾਅਦ ਹੀ ਜਿਹੜੀ ਦੱਸ ਪਾਵਾਂਗੇ।
Thank you.